SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ। ਇਸ ਵੇਲੇ ਹਾਲਾਤ ਜਿਹੜੇ ਹੈ ਨਾਸਾਜ਼ ਨਜ਼ਰ ਆ ਰਹੇ ਨੇ, ਕੁਝ ਵਧੀਆ ਹਾਲਾਤ ਨਹੀਂ ਲੱਗ ਰਹੇ ਔਰ ਅਕਾਲੀ ਦਲ ਦੇ ਬਾਗੀ ਜਿਹੜੇ ਨੇ ਉਹਨਾਂ ਨੇ ਐਲਾਨ ਕਰ ਦਿੱਤਾ ਹੈ ਵੀ ਉਹ ਅਕਾਲੀ ਦਲ ਸੁਧਾਰ ਲਹਿਰ ਚਲਾਉਣਗੇ ਜੀ।
ਦੇਖੋ ਜੀ, ਲੰਘੇ ਕੱਲ ਯਾਨੀ ਕਿ ਸੋਮਵਾਰ ਨੂੰ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੀਆਂ ਦੋ ਮੀਟਿੰਗਾਂ ਹੋਈਆਂ। ਇੱਕ ਮੀਟਿੰਗ ਹੋਈ ਆਪਾਂ ਕਹਿ ਸਕਦੇ ਸੁਖਬੀਰ ਸਿੰਘ ਬਾਦਲ ਵਾਲੇ ਗਰੁੱਪ ਦੀ, ਦੂਜੀ ਹੋਈ ਹੈ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਢੀਂਡਸਾ ਹੋਰਾਂ ਦੇ ਗਰੁੱਪ ਦੀ। ਸੁਖਬੀਰ ਸਿੰਘ ਬਾਦਲ ਵਾਲੇ ਗਰੁੱਪ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਪਾਰਟੀ ਦਾ ਦਫ਼ਤਰ ਹੈ ਇਹ ਕੋਈ ਮੈਰਿਜ ਪੈਲਸ ਨਹੀਂ, ਇੱਥੇ ਆ ਕੇ ਜੋ ਮਰਜ਼ੀ ਕਰੀ ਜਾਓ, ਇੱਥੇ ਮਹੱਤਵਪੂਰਨ ਵਿਚਾਰਾਂ ਹੁੰਦੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਇਸ ਕਰਕੇ ਸੀ ਵੀ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਆਉਂਦੇ ਸਮੇਂ 'ਚ ਆਉਣੀਆਂ, ਉਹਦੇ ਵਿੱਚ ਅਸੀਂ ਲੜਾਈ ਕਿਵੇਂ ਲੜਨੀ ਆ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜੇਕਰ ਹੁੰਦੀਆਂ, ਜਦੋਂ ਵੀ ਹੁੰਦੀਆਂ, ਉਹਦੇ ਵਾਸਤੇ ਤਿਆਰੀ ਕਿਵੇਂ ਕਰਨੀ ਹੈ, ਇਹ ਚਰਚਾਵਾਂ ਕੀਤੀਆਂ। ਦੂਜੇ ਪਾਸੇ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਚਰਨਜੀਤ ਬਰਾੜ ਤੇ ਕੁਝ ਕੁ ਹੋਰ ਜਿਹੜੇ ਨੇਤਾ ਪ੍ਰੇਮ ਸਿੰਘ ਚੰਦੂ ਮਾਜਰਾ ਸਮੇਤ, ਇਹਨਾਂ ਨੇ ਵੀ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਕੀਤੀ, ਪਰ ਇਹਨਾਂ ਨੇ ਪਾਰਟੀ ਦਫ਼ਤਰ 'ਚ ਨਹੀਂ, ਕਿਤੇ ਹੋਰ ਕੀਤੀ ਹੈ। ਇਹਦੇ ਵਿੱਚ ਇਹਨਾਂ ਨੇ ਐਲਾਨ ਕੀਤਾ ਕਿ ਅਸੀਂ ਅਕਾਲੀ ਦਲ ਨੂੰ ਬਚਾਉਣ ਦੇ ਲਈ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰਨ ਲੱਗੇ ਹਾਂ। ਉਹਨਾਂ ਨੇ ਕਿਹਾ ਜੀ ਕਿ ਇਹਦੇ ਕਨਵੀਨਰ ਹੋਣਗੇ ਗੁਰਪ੍ਰਤਾਪ ਸਿੰਘ ਵਡਾਲਾ। ਉਹ ਕਹਿੰਦੇ ਜੀ ਕਿ ਜਿਹੜੀ ਇਹ ਲਹਿਰ ਹੋਊਗੀ, ਇਹਦੇ ਵੱਲੋਂ Punjab ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਕੀ ਕੁਛ ਕੀਤਾ ਜਾਵੇ, ਲੋਕਾਂ ਦੇ ਵਿੱਚ ਜਾ ਕੇ ਰਾਇ ਮੰਗੀਆਂ ਜਾਣਗੀਆਂ। ਉਹਨਾਂ ਨੇ ਫਿਰ ਇਹ ਗੱਲ ਕਹੀ ਵੀ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਹ ਦੇਣਾ ਚਾਹੀਦਾ। ਉਹ ਕਹਿੰਦੇ ਜੀ ਪ੍ਰਧਾਨ ਕੋਈ ਨਵਾਂ ਚਾਹੀਦਾ ਤਾਂ ਜੋ ਅਸੀਂ ਭਵਿੱਖ ਦੇ ਵਿੱਚ ਨਿਰਵਿਘਨ ਸਾਰੇ ਕੰਮਕਾਜ ਵਧੀਆ ਕਰ ਸਕੀਏ। ਤੇ ਦੂਜੀ ਗੱਲ ਇਹ ਹੈ ਵੀ ਅਕਾਲੀ ਦਲ ਨੂੰ ਬਣਦਾ ਮਾਣ ਸਤਿਕਾਰ ਲੋਕਾਂ ਦੇ ਵੱਲੋਂ ਆਪ ਮੁਹਾਰੇ ਦਿੱਤਾ ਜਾਵੇ। ਸੋ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਅਕਾਲੀ ਦਲ ਦੇ ਵਿੱਚ ਸੰਕਟ ਵੱਡੇ ਪੱਧਰ ਤੇ ਆ। ਉਹ ਅਕਾਲੀ ਦਲ ਜਿਹੜਾ ਕਿ ਪਾਣੀਓਂ ਪਤਲਾ ਵੱਖ-ਵੱਖ ਥਾਵਾਂ ਤੇ ਹੋਈ ਜਾਂਦਾ ਜਾਂ ਹੋਇਆ ਪਿਆ, ਉਹ ਮੁੜ ਪੈਰ ਕਿਵੇਂ ਲਾਊਗਾ ਇਹ ਸਮਾਂ ਦੱਸੂਗਾ। ਆ ਤੁਸੀਂ jalandhar ਵਾਲੀ ਚੋਣ ਦਾ ਨਤੀਜਾ ਦੇਖ ਲਓ। ਅਕਾਲੀ ਦਲ ਨੇ ਬਸਪਾ ਦਾ ਸਮਰਥਨ ਕੀਤਾ, ਮਤਲਬ ਦੋ ਪਾਰਟੀਆਂ ਨੇ ਸਾਂਝੇ ਤੌਰ ਤੇ ਚੋਣ ਲੜੀ, ਪਰ ਇਸ ਦੇ ਬਾਵਜੂਦ ਵੋਟਾਂ 1500 ਨਹੀਂ ਪਈਆਂ। ਇੱਥੋਂ ਪਤਾ ਲੱਗ ਗਿਆ ਵੀ ਬਸਪਾ ਦੇ ਪੱਲੇ ਵੀ ਕੁਝ ਨਹੀਂ ਗਾ, ਹਾਲਾਂਕਿ ਦੁਆਬਾ ਖੇਤਰ ਗਾੜ੍ਹਾ ਬਸਪਾ ਦਾ, ਤੇ ਅਕਾਲੀ ਦਲ ਦੇ ਪੱਲੇ ਵੀ ਕੁਝ ਨਹੀਂ ਗਾ, ਉਹਨਾਂ ਨੇ ਸਹਿਯੋਗ ਦਿੱਤਾ ਸੀ ਤਾਂ ਵੀ ਕੁਝ ਨਹੀਂ ਬਣਿਆ। ਤੇ ਜਿਹੜੀ ਇਹਨਾਂ ਦੀ ਅਕਾਲੀ ਦਲ ਦੀ ਉਮੀਦਵਾਰ ਸੀ ਬੀਬੀ ਸੁਰਜੀਤ ਕੌਰ, ਤੇ ਉਹਦਾ ਵੀ ਕੁਝ ਨਹੀਂ ਬਣਿਆ ਗਾ, ਉਹਨੂੰ 2000 ਵੋਟ ਉਹਨੂੰ ਨਹੀਂ ਪਈ। ਸੋ ਇਸ ਕਰਕੇ ਗੱਲ ਇਹ ਜੀ ਕਿ ਸਾਰੀਆਂ ਸਿਆਸੀ ਪਾਰਟੀਆਂ ਦੇ ਭੇਤ ਖੁੱਲ੍ਹ ਗਏ ਆ ਵੀ ਕੱਲੀ ਕੱਲੀ ਤੇ ਜੁੜ ਮਿਲ ਕਰਕੇ ਵੀ ਉਹ ਕਿੰਨੇ ਕੁ ਜੋਗੀਆਂ ਹੈਗੀਆਂ। ਸੋ ਅਕਾਲੀ ਦਲ ਦੇ ਮੂਹਰੇ ਬਹੁਤ ਵੱਡੀ ਚੁਣੌਤੀ ਆ, ਵੇਹਨੇ ਭਾਈ ਇਹ ਚੁਣੌਤੀ ਨੂੰ ਕਿਵੇਂ ਪਾਰ ਕਰਦੇ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਚੁਣੌਤੀ ਕੋਈ ਛੋਟੀ ਨਹੀਂ ਆ। ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਹੈ, ਇਹਨੂੰ ਲੈ ਕੇ ਵੀ ਬਹੁਤ ਜ਼ਿਆਦਾ ਚਰਚੇ ਹੋ ਰਹੇ ਨੇ ਜੀ।
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਗਿਆ। 15 ਦਿਨ ਦੇ ਵਿੱਚ ਵਿੱਚ ਉਹਨਾਂ ਨੇ ਨਿੱਜੀ ਤੌਰ ਦੇ ਉੱਤੇ ਹਾਜ਼ਰ ਹੋਣਾ ਤੇ ਵੱਖ-ਵੱਖ ਮੁੱਦਿਆਂ ਦੇ ਉੱਤੇ, ਵੱਖ-ਵੱਖ ਦੋਸ਼ਾਂ ਦੇ ਉੱਤੇ ਉਹਨਾਂ ਨੇ ਆਪਣਾ ਪੱਖ ਪੇਸ਼ ਕਰਨਾ। ਆਪਾਂ ਪਿਛਲੇ ਦਿਨੀਂ ਖਬਰ ਸਾਂਝੀ ਕੀਤੀ ਸੀ ਵੀ ਜਿਹੜੇ ਅਕਾਲੀ ਦਲ ਦਾ ਵਿਰੋਧ ਕਰਨ ਵਾਲੇ ਆ, ਸੁਖਬੀਰ ਬਾਦਲ ਦਾ ਵਿਰੋਧ ਕਰਨ ਵਾਲੇ ਆ ਵੱਖ-ਵੱਖ ਆਗੂ, ਉਹ ਮਿਲੇ ਸੀਗੇ ਜਥੇਦਾਰ ਸਾਹਿਬ ਨੂੰ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਲਿਖਤੀ ਤੌਰ ਤੇ ਮਾਫੀਨਾਮਾ ਦਿੱਤਾ ਸੀ। ਇਹ ਗੱਲ ਕਹੀ ਸੀ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਬੇਅਦਬੀਆਂ ਹੋਈਆਂ ਤੇ ਅਸੀਂ ਵੀ ਉਦੋਂ ਸਰਕਾਰ ਦਾ ਹਿੱਸਾ ਸੀ ਤੇ ਅਸੀਂ ਵੀ ਕੁਝ ਨਹੀਂ ਕਰ ਸਕੇ ਤੇ ਅਸੀਂ ਵੀ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਵਾ ਸਕੇ, ਇਸ ਕਰਕੇ ਮਾਫੀ ਮੰਗਦੇ ਹਾਂ। ਜਦੋਂ ਸਾਡੀ ਸਰਕਾਰ ਸੀ ਉਸ ਵੇਲੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ ਸੀਗਾ ਤੇ ਅਸੀਂ ਵੀ ਕਸੂਰਵਾਰ ਹਾਂ ਇਸ ਮਾਮਲੇ ਦੇ ਵਿੱਚ ਤੇ ਮਾਫੀ ਇਸ ਗੱਲ ਤੇ ਵੀ ਚਾਹੁੰਦੇ ਹਾਂ। ਜਦੋਂ ਸਾਡੀ ਸਰਕਾਰ ਸੀ ਉਦੋਂ ਇਜ਼ਹਾਰ ਆਲਮ ਦੀ ਘਰਵਾਲੀ ਨੂੰ ਟਿਕਟ ਦਿੱਤੀ ਗਈ ਸੀ, ਇਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਗੁਰਮੀਤ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਵਰਗਾ ਸਮਾਗ ਰਚਿਆ ਸੀ, ਉਹੋ ਜਿਹੀ ਪੋਸ਼ਾਕ ਪਾ ਕੇ ਸਲਾਬਤਪੁਰੇ ਦੇ ਵਿੱਚ, ਉਦੋਂ ਅਸੀਂ ਕੋਈ ਢੁਕਵੀਂ ਕਾਰਵਾਈ ਨਹੀਂ ਕਰ ਸਕੇ, ਮਾਫੀ ਦੇ ਬੈਠੇ, ਇਹਦੇ ਲਈ ਅਸੀਂ ਮਾਫੀ ਮੰਗਦੇ ਹਾਂ। ਸੋ ਉਹਨਾਂ ਨੇ ਚਾਰਾਂ ਪੰਜਾਂ ਮੁੱਦਿਆਂ ਦੇ ਉੱਤੇ ਜਾ ਕੇ ਮਾਫੀ ਮੰਗੀ ਸੀ ਲਿਖਤੀ ਤੌਰ ਦੇ ਉੱਤੇ, ਫਿਰ ਅਰਦਾਸ ਕੀਤੀ ਸੀ, ਮਾਫੀ ਜਿਹੜੀ ਉਹ ਫੇਰ ਮੰਗੀ ਸੀ। ਸੋ ਹੁਣ ਉਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਦੋਸ਼ ਲੱਗੇ ਸੀ ਸੁਖਬੀਰ ਬਾਦਲ ਤੇ, ਉਹਨਾਂ ਦੋਸ਼ਾਂ ਦੇ ਮੁਤਲਕ ਸੁਖਬੀਰ ਬਾਦਲ ਨੂੰ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਵਾਸਤੇ ਕਿਹਾ ਗਿਆ। ਹੁਣ 15 ਦਿਨ ਦਾ ਸਮਾਂ ਦਿੱਤਾ, ਸੁਖਬੀਰ ਬਾਦਲ ਹੋਰੀ 15 ਦਿਨ ਦੇ ਵਿੱਚ ਵਿੱਚ ਜਾਂਦੇ ਆ ਕਿ ਨਹੀਂ ਜਾਂਦੇ ਇਹ ਤਾਂ ਵਕਤ ਦੱਸੂਗਾ। ਪਰ ਕੱਲ੍ਹ ਵਿਰਸਾ ਸਿੰਘ ਵਲਟੋਹਾ ਹੋਰਾਂ ਨੇ ਗੱਲ ਕਹੀ ਹੈ ਵੀ ਇੱਥੋਂ ਇਸ ਗੱਲ ਦਾ ਪਤਾ ਲੱਗ ਗਿਆ ਵੀ ਅਕਾਲੀ ਦਲ ਸਰਵ ਉੱਚ ਹੈ। ਜਿਹੜੇ ਲੋਕ ਕਹਿੰਦੇ ਰਹਿੰਦੇ ਨਹੀਂ ਨਹੀਂ ਇਹ ਤਾਂ ਜੀ ਜਥੇਦਾਰ ਇਹਨਾਂ ਦੀ ਮਰਜ਼ੀ ਨਾਲ ਹੁੰਦੇ ਆ, ਸ਼੍ਰੋਮਣੀ ਕਮੇਟੀ ਪ੍ਰਧਾਨ ਇਹਨਾਂ ਨੇ ਮਰਜ਼ੀ ਮੁਤਾਬਕ ਚੁਣਿਆ ਹੁੰਦਾ, ਉਹਨਾਂ ਨੂੰ ਹੁਣ ਇਸ ਗੱਲ ਦਾ ਪਤਾ ਲੱਗ ਜਾਣਾ ਚਾਹੀਦਾ ਵੀ ਆਹ ਦੇਖੋ ਜੀ ਸੁਖਬੀਰ ਸਿੰਘ ਬਾਦਲ ਨੂੰ ਵੀ ਤਲਬ ਕਰ ਲਿਆ ਗਿਆ। ਤੇ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੇ ਮੂਹਰੇ ਬਹੁਤ ਨਿਮਾਣੇ ਆ, ਉਹਨਾਂ ਦੀ ਕੋਈ ਹੈਸੀਅਤ ਨਹੀਂ, ਇਸ ਕਰਕੇ ਉਹ ਜ਼ਰੂਰ ਇੱਥੇ ਸਪਸ਼ਟੀਕਰਨ ਦੇਣਗੇ। ਉਹਨਾਂ ਨੇ ਮਤਲਬ ਇਹ ਕਹੀ ਆ ਵੀ ਜਿਹੜੇ ਲੋਕ ਕਹਿੰਦੇ ਹੁੰਦੇ ਸੀ ਵੀ ਜਥੇਦਾਰਾਂ ਦੀ ਚੋਣ ਅਕਾਲੀ ਕਰਦੇ ਆ, ਇਹ ਜੀ ਸ਼੍ਰੋਮਣੀ ਕਮੇਟੀ ਦੀ ਚੋਣ ਆ ਜਿਹੜੀ ਜਾਂ ਪ੍ਰਧਾਨ ਦੀ ਚੋਣ ਆ ਜਿਹੜੀ ਉਹ ਸੁਖਬੀਰ ਬਾਦਲ ਹੋਰਾਂ ਦੇ ਜੇਬ ਦੇ ਵਿੱਚੋਂ ਨਿਕਲਦੀ ਆ ਇਹਨਾਂ ਦੀ ਕੁਰਸੀ। ਸੋ ਉਹ ਕਹਿੰਦੇ ਜੀ ਇਹੋ ਜਿਹੀਆਂ ਗੱਲਾਂ ਹੈ ਨਹੀਂ ਗੀਆਂ, ਇੱਥੋਂ ਪਤਾ ਲੱਗ ਜਾਂਦਾ। ਹੁਣ ਵੇਖਦੇ ਭਾਈ ਕੀ ਬਣਦਾ। ਪਰ ਲੰਘੇ ਕੱਲ ਜਥੇਦਾਰ ਸਾਹਿਬਾਨ ਜਿਹੜੇ ਪੰਜੇ ਤਖਤਾਂ ਦੇ ਜਥੇਦਾਰ ਆ, ਉਹਨਾਂ ਨੇ ਇਹ ਗੱਲ ਕਹੀ ਆ ਵੀ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜਿੱਥੇ ਵੀ ਕੋਈ ਗੁਰੂ ਘਰ ਆ ਉੱਥੋਂ ਦੀ ਜਿਹੜੀ ਕਮੇਟੀ ਆ ਉਹ ਸੇਵਾਦਾਰ ਨਿਯੁਕਤ ਕਰੇ ਤਾਂ ਜੋ ਬੇਅਦਬੀ ਨਾ ਹੋਵੇ, ਉੱਥੇ ਰਾਖੀ ਰੱਖਣ ਦੇ ਲਈ, ਤਿੱਖੀ ਅੱਖ ਰੱਖਣ ਦੇ ਲਈ ਵੀ ਕੱਲ੍ਹ ਨੂੰ ਮਾਹੌਲ ਖਰਾਬ ਹੁੰਦਾ, ਇਸ ਕਰਕੇ ਉੱਥੇ ਪਹਿਲੇ ਸਾਰੇ ਪ੍ਰਬੰਧ ਕਰਕੇ ਰੱਖੇ ਜਾਣ। ਫਿਰ ਕੁਝ ਕੁ ਲੋਕਾਂ ਨੂੰ ਧਾਰਮਿਕ ਸਜ਼ਾ ਵੀ ਸੁਣਾਈ ਗਈ ਆ, ਦੋ ਨਵੇਂ ਗ੍ਰੰਥੀ ਸਿੰਘਾਂ ਦੀ ਨਿਯੁਕਤੀ ਵੀ ਕੀਤੀ ਗਈ ਹੈ ਦਰਬਾਰ ਸਾਹਿਬ ਦੇ ਵਿੱਚ। ਸੋ ਇਸ ਤਰੀਕੇ ਦੇ ਵੇਰਵੇ। ਪਰ ਸਭ ਤੋਂ ਵੱਡਾ ਸਵਾਲ ਇਹੀ ਪੈਦਾ ਹੋਇਆ ਕਿ ਕੀ 15 ਦਿਨ ਦੇ ਵਿੱਚ ਵਿੱਚ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚ ਕੇ ਤੇ ਸਾਰੇ ਹੀ ਸ਼ੰਕਾ ਨਿਵਰਤੀ ਕਰਨਗੇ ਸਾਰੀ ਗੱਲਾਂ ਦੀ, ਕੀ ਉਹ ਸਾਰੇ ਸਵਾਲਾਂ ਦੇ ਉੱਤਰ ਦੇਣਗੇ, ਕੀ ਉਹ ਆਪਣਾ ਪੱਖ ਰੱਖ ਕੇ ਆਉਣਗੇ ਜਾਂ ਨਹੀਂ ਰੱਖ ਸਕਣਗੇ? ਇਹ ਗੱਲ ਕਹੀ ਗਈ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕਿ ਫੈਸਲਾ ਇਹ ਹੋਇਆ ਕਿ ਸੁਖਬੀਰ ਸਿੰਘ ਬਾਦਲ ਨਿੱਜੀ ਤੌਰ ਦੇ ਉੱਤੇ ਹਾਜ਼ਰ ਹੋ ਕੇ ਸਾਰੀਆਂ ਗੱਲਾਂ ਦੇ ਉੱਤਰ ਦੇਣ, ਸਪਸ਼ਟੀਕਰਨ ਦੇ ਕੇ ਜਾਣ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਹੁਣ ਕਾਂਗਰਸ ਦੀ ਕਰਦੇ ਹਾਂ ਜੀ। jalandhar ਦੇ ਵਿੱਚ ਜ਼ਿਮਨੀ ਚੋਣ ਹੋਈ ਔਰ ਹੁਣ ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹ ਇਹ ਕਹਿੰਦੇ ਨੇ ਕਿ ਕਾਂਗਰਸ ਜਿਹੜੀ ਉਹਦੀ ਬਾਹਲੇ ਬੁਰੇ ਹਾਲ ਸੀ ਜੀ, ਔਰ ਕਿਉਂ ਹਾਰੀ ਹੈ jalandhar ਦੇ ਵਿੱਚ ਕਾਂਗਰਸ, ਇਹਨੂੰ ਲੈ ਕੇ ਵੀ ਕਈ ਚਰਚੇ ਸ਼ੁਰੂ ਹੋ ਗਏ ਨੇ।
ਦੇਖੋ ਜੀ, ਕਾਂਗਰਸ ਤਾਂ ਓਵਰ ਕੌਨਫੀਡੈਂਸ ਦੇ ਵਿੱਚ ਮਾਰੀ ਪਈ ਹੈ। ਕਾਂਗਰਸ ਨੂੰ ਇਸ ਗੱਲ ਦੀ ਆਸ ਸੀ ਵੀ 37-38 ਦਿਨ ਪਹਿਲਾਂ ਅਸੀਂ jalandhar ਵਾਲੀ ਚੋਣ ਦੇ ਵਿੱਚ ਬਾਜ਼ੀ ਮਾਰੀ ਹੈ, ਚਰਨਜੀਤ ਚੰਨੀ ਹੋਰੀ MP ਬਣੇ ਆ, ਤੇ ਉਹਨਾਂ ਨੂੰ ਲੱਗਦਾ ਸੀ ਵੀ ਜੇ 37-38 ਦਿਨ ਪਹਿਲਾਂ ਸਾਡੀ ਤੂਤੀ ਬੋਲਦੀ ਰਹੀ ਆ ਤੇ ਹੁਣ ਵੀ ਸਾਡਾ ਕੀ ਵਿਗੜਨਾ, ਹੁਣ ਵੀ ਸਾਡੀ ਗੱਲ ਬਣੀ ਪਈ ਆ, ਸਾਡੀ ਹੀ ਸੀਟ ਆ ਇਹ, ਸਾਨੂੰ ਹੀ ਮਿਲ ਜਾਣੀ ਆ, ਲੋਕ ਤਾਂ ਉਹੀ ਆ ਨਾ। ਜੇ ਇਹ ਸੀਟ ਦੇ ਉੱਤੇ ਬੀਜੇਪੀ ਹੈ ਜਿਹੜੀ ਉਹ ਦੂਜੇ ਨੰਬਰ ਤੇ, ਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਦੇ ਉੱਤੇ ਲੋਕ ਸਭਾ ਚੋਣ 'ਚ ਰਹਿ ਸਕਦੀ ਆ, ਤੇ ਫਿਰ ਐਤਕੀ ਵੀ ਅਸੀਂ ਪਹਿਲੇ ਨੰਬਰ ਤੇ ਰਵਾਂਗੇ, ਕਾਂਗਰਸੀ ਇਹ ਸੋਚ ਰਹੇ ਸੀ। ਪਰ ਹੋਇਆ ਉਲਟ, ਕਾਂਗਰਸ ਤੀਜੇ ਨੰਬਰ ਤੇ ਆ ਗਈ, ਬੀਜੇਪੀ ਦੂਜੇ ਦੇ ਉੱਤੇ ਰਹਿ ਗਈ ਤੇ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆ ਗਈ। ਇੱਕ ਤਾਂ ਕਾਰਨ ਇਹਦੇ ਪਿੱਛੇ ਇਹ ਆ ਕਿ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਤੇ ਪ੍ਰਤਾਪ ਸਿੰਘ ਬਾਜਵਾ, ਇਹਨਾਂ ਤਿੰਨਾਂ ਦਾ ਆਪਸ ਦੇ ਵਿੱਚ ਕੋਈ ਜੋੜ ਮੇਲ ਹੀ ਹੈ ਨਹੀਂ ਸੀਗਾ, ਰਾਹ ਇਹਨਾਂ ਦੇ ਵੱਖੋ ਵੱਖਰੇ ਸੀਗੇ। ਸੋ ਇਸ ਕਰਕੇ ਇਹਨਾਂ ਨੇ ਇਸ ਸੀਟ ਤੇ ਪ੍ਰਚਾਰ ਦੇ ਵੱਲ ਗੌਰ ਹੀ ਨਹੀਂ ਕੀਤੀ, ਤੇ ਜਿੰਨੀ ਦੇਰ ਤੱਕ ਕਿਸੇ ਦਾ ਤਾਲਮੇਲ ਨਹੀਂਗਾ ਉਨੀ ਦੇਰ ਤੱਕ ਕਿਹੜੀ ਸਫਲਤਾ ਮਿਲਣੀ ਹੈ। ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਆਮ ਆਦਮੀ ਪਾਰਟੀ ਨੇ ਸਿਰ ਧੜ ਦੀ ਬਾਜ਼ੀ ਲਾਈ ਇੱਥੇ, ਮੁੱਖ ਮੰਤਰੀ ਤੋਂ ਲੈ ਕੇ ਬਾਕੀ ਸਾਰੇ ਲੋਕ ਇੱਥੇ ਜਮ੍ਹਾਂ ਰਹੇ ਆ। ਤੀਜੀ ਮਹੱਤਵਪੂਰਨ ਗੱਲ ਆ ਵੀ ਇੱਥੇ 23 ਜਣੇ ਟਿਕਟ ਦੇ ਦਾਅਵੇਦਾਰ ਸੀ, ਮਿਲਣੀ ਟਿਕਟ ਇੱਕ ਨੂੰ ਸੀ। ਸੋ ਜਿਨ੍ਹਾਂ ਨੂੰ ਨਹੀਂ ਮਿਲੀ ਉਹਨਾਂ ਦੇ ਵਿੱਚੋਂ ਕਈ ਪਾਰਟੀ ਛੱਡ ਗਏ, ਕਈ ਜੜ੍ਹਾਂ ਦੇ ਵਿੱਚ ਬਹਿਣ ਦੀ ਤਿਆਰੀ ਕਰ ਗਏ। ਸੋ ਇਹ ਵੱਖੋ ਵੱਖਰੇ ਕਾਰਨ ਆ ਜਿਹਦੇ ਕਰਕੇ 37-38 ਦਿਨ ਦੇ ਵਿੱਚ ਵਿੱਚ 27,000 ਦੇ ਕਰੀਬ ਵੋਟਾਂ ਜਿਹੜੀਆਂ ਉਹ ਕਾਂਗਰਸ ਨੇ ਇਸੇ ਥਾਂ ਤੋਂ ਗਵਾ ਲਈਆਂ। ਸੋ ਇਹ ਹੈ ਜੀ ਮਤਲਬ ਕਿ ਲੋਕ ਆ ਜਿਹੜੇ ਲੋਕ ਸਭਾ ਚੋਣਾਂ ਮੌਕੇ ਹੋਰ ਸੀ ਤੇ ਵਿਧਾਨ ਸਭਾ ਦੀ ਜ਼ਿਮਨੀ ਚੋਣ ਦੇ ਮੌਕੇ ਹੋਰ ਸੀ। ਹੁਣ ਜਦੋਂ 4 ਸੀਟਾਂ ਦੀਆਂ ਫੇਰ ਜ਼ਿਮਨੀ ਚੋਣਾਂ ਆਉਣਗੀਆਂ ਤੇ ਆਮ ਆਦਮੀ ਪਾਰਟੀ ਨੂੰ ਓਵਰ ਕੌਨਫੀਡੈਂਸ ਦੇ ਵਿੱਚੋਂ ਬਾਹਰ ਨਿਕਲਣਾ ਪਊਗਾ, ਕਾਂਗਰਸ ਨੂੰ ਵੀ ਨਿਕਲਣਾ ਪਊਗਾ, ਕੁਝ ਕਰਕੇ ਦਿਖਾਉਣਾ ਪਊਗਾ। ਨਹੀਂ ਤਾਂ ਦੇਖੋ ਇਹ ਜਿਹੜੀਆਂ 4 ਸੀਟਾਂ ਜਿਨ੍ਹਾਂ ਦੇ ਉੱਤੇ ਮੇਰਾ ਖਿਆਲ ਨਵੰਬਰ ਦਸੰਬਰ 'ਚ ਚੋਣ ਹੋਊਗੀ, ਇਹ ਤਾਂ ਹੈ ਨਹੀਂ ਵੀ ਇਕੱਲੀ ਇਕੱਲੀ ਸੀਟ ਦੇ ਉੱਤੇ ਭਗਵੰਤ ਮਾਨ ਫਿਰ ਕਿਰਾਏ ਤੇ ਘਰ ਲੈ ਕੇ ਰਹਿਣ ਲੱਗ ਪਏ। ਹੁਣ ਤਾਂ ਕੰਮ ਕਰਕੇ ਦਿਖਾਉਣਾ ਪੈਣਾ ਜਿਹੜੇ ਆ 3-4 ਮਹੀਨੇ ਆ, ਤਾਂ ਜੋ ਲੋਕਾਂ ਦਾ ਨਜ਼ਰੀਆ ਬਦਲੇ ਵੀ ਭਾਈ ਜਿਹੜੀ ਪਾਰਟੀ ਇਹ ਬਾਕੀਆਂ ਨਾਲੋਂ ਵੱਖਰੀ ਆ, ਜਿਹੜੀ ਕਿ ਲੋਕਾਂ ਦੀ ਨਜ਼ਰ ਦੇ ਉੱਤੇ ਕਸਵੱਟੀ ਦੇ ਉੱਤੇ ਬਹੁਤ ਵਾਰ ਖਰੀ ਨਹੀਂ ਉਤਰੀ, ਹੁਣ ਪਾਰਟੀ ਖਰੀ ਉਤਰੇ, ਇਹਦੇ ਲਈ ਯਤਨ ਕਰਨੇ ਪੈਣਗੇ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਯਤਨ ਤਾਂ ਬਹੁਤ ਜ਼ਿਆਦਾ ਕਰਨੇ ਪੈਣਗੇ। ਖੈਰ ਅੱਗੇ ਵਧਦੇ ਗੱਲ ਕਰਦੇ ਹਾਂ ਹੁਣ ਮੋਤੀ ਮਹਿਲ ਦੀ। ਕਹਿੰਦੇ ਚੋਣਾਂ ਦੇ ਵਿੱਚ ਦੋ ਹਾਰਾਂ ਪਿੱਛੋਂ ਮੋਤੀ ਮਹਿਲ ਦੇ ਵਿੱਚ ਵੀ ਸੁੰਨ ਪਸਰੀ ਹੋਈ ਹੈ ਜੀ।
ਦੇਖੋ ਜੀ, ਚੜ੍ਹਦੇ ਸੂਰਜ ਨੂੰ ਹਮੇਸ਼ਾ ਸਲਾਮ ਹੁੰਦੀ ਹੈ। ਕੋਈ ਵੇਲਾ ਸੀਗਾ ਕਿ ਬਾਦਲ ਪਿੰਡ ਦੇ ਵੱਲ ਲੋਕ ਵਹੀਰਾਂ ਘੱਤ ਘੱਤ ਜਾਂਦੇ ਸੀ, ਲੰਬੀ ਖੇਤਰ ਦੇ ਵਿੱਚ ਮੇਲਾ ਲੱਗਾ ਰਹਿੰਦਾ ਸੀ, ਕਿਉਂਕਿ ਉਦੋਂ ਵੱਡੇ ਬਾਦਲ ਸਾਹਿਬ Punjab ਦੇ ਮੁੱਖ ਮੰਤਰੀ ਸੀ। ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਪਰਨੀਤ ਕੌਰ ਸੰਸਦ ਮੈਂਬਰ ਸੀ, ਤੇ ਉਦੋਂ ਫਿਰ ਮੋਤੀ ਮਹਿਲ ਦੇ ਵਿੱਚ ਵੀ ਰੌਣਕਾਂ ਦੇਖਣ ਵਾਲੀਆਂ ਹੁੰਦੀਆਂ ਸੀ। ਸਵੇਰ ਵੇਲੇ ਵੇਖ ਲਓ, ਰਾਤ ਨੂੰ ਦੇਖ ਲਓ, ਦੁਪਹਿਰੇ ਦੇਖ ਲਓ, ਲੋਕ ਹੀ ਲੋਕ ਨਜ਼ਰ ਆਉਂਦੇ ਸੀ।
ਜੇ ਕਿਸੇ ਨੇ ਮੋਤੀ ਮਹਿਲ ਦੇ ਵੱਲ ਜਾਣਾ ਤਾਂ ਫਿਰ ਉਹਨਾਂ ਦੀ ਕਈ ਵਾਰੀ ਤਲਾਸ਼ੀ ਲਈ ਜਾਂਦੀ ਸੀ, ਰਾਹ ਦੇ ਵਿੱਚ ਚੱਪੇ ਚੱਪੇ ਤੇ ਪੁਲਿਸ ਖੜੀ ਹੁੰਦੀ ਸੀ। ਪਰ ਹੁਣ ਸਮਾਂ ਬਦਲ ਗਿਆ, ਹੁਣ ਉਹ ਸੂਰਜ ਢਲ ਗਿਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਆਪ ਬਹੁਤ ਬੁਰੇ ਤਰੀਕੇ ਨਾਲ 2022 ਦੇ ਵਿੱਚ ਹਾਰੇ ਆ ਤੇ ਵਿਧਾਨ ਸਭਾ ਦੀ ਚੋਣ 2024 ਦੇ ਵਿੱਚ ਪਰਨੀਤ ਕੌਰ ਹੁਣ ਐਤਕੀ ਹਾਰ ਗਏ ਆ ਤੇ ਡਾਕਟਰ ਧਰਮਵੀਰ ਗਾਂਧੀ ਜਿੱਤ ਗਏ ਆ। ਸੋ ਇਸ ਕਰਕੇ ਹੁਣ ਮੋਤੀ ਮਹਿਲ ਦੇ ਵਿੱਚ ਰੌਣਕ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਮੋਤੀ ਮਹਿਲ ਦੇ ਵਿੱਚ ਸੁੰਨ ਪਸਰੀ ਹੋਈ ਆ, ਕੋਈ ਪੁਲਿਸ ਦਾ ਉੱਥੇ ਨਾਕਾ ਨਹੀਂ ਗਾ, ਬੂਹੇ ਖੁੱਲੇ ਹੋਣ ਤਾਂ ਵੀ ਲੋਕ ਸੋਚ ਸਮਝ ਕੇ ਜਾਂਦੇ ਆ। ਹਾਂ, ਪਟਿਆਲਾ ਖੇਤਰ ਦੇ ਕੁਝ ਕੁ ਜਿਹੜੇ ਬੀਜੇਪੀ ਦੇ ਆਗੂ ਆ ਉਹ ਸਮੇਂ-ਸਮੇਂ ਤੇ ਜਾਂਦੇ ਆਉਂਦੇ ਹੋਣਗੇ, ਪਰ ਹੁਣ ਉਹ ਗੱਲ ਬਿਲਕੁਲ ਖਤਮ ਹੋ ਗਈ ਆ। ਹੁਣ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਲੋਕ ਆਪਣੀ ਸਿਆਸਤ ਦਾ ਕੇਂਦਰ ਕਿੱਥੋਂ ਦੀ ਥਾਂ ਨੂੰ ਮੰਨਦੇ ਆ, ਕਿਉਂਕਿ ਹੁਣ ਕਦੇ ਇਹ ਵੀ ਨਹੀਂ ਗੱਲ ਆਈ ਵੀ ਭਾਈ ਲੋਕ ਆ ਜਿਹੜੇ ਹੁਣ ਸਤੌਜ ਪਿੰਡ ਵੱਲ ਜਾਣੇ ਸ਼ੁਰੂ ਹੋ ਗਏ ਆ। ਹੁਣ ਇਹ ਗੱਲ ਜ਼ਰੂਰ ਆ ਵੀ ਭਾਈ ਆ ਜਿਹੜੇ ਸੰਗਰੂਰ ਨੂੰ ਆਪਾਂ ਘੇਰਦੇ ਆ, ਸੰਗਰੂਰ ਦੇ ਵੱਲ ਚੱਲਦੇ ਆ, ਕਿਉਂਕਿ ਹੁਣ ਸਾਰੇ ਦਾ ਸਾਰਾ ਕੇਂਦਰ ਆ ਜਿਹੜਾ ਉਹ ਚੰਡੀਗੜ੍ਹ ਆ, ਵੀ ਚੰਡੀਗੜ੍ਹ ਦੇ ਵਿੱਚ ਸੀਐਮ ਹਾਊਸ ਦੇ ਵਿੱਚ ਮੁੱਖ ਮੰਤਰੀ ਨੇ ਬਹਿਣਾ, ਜਦ ਕਿ ਪਹਿਲਾਂ ਮਾਲਵੇ ਦੀ ਇਸ ਮਾਮਲੇ 'ਚ ਤੂਤੀ ਬੋਲਦੀ ਰਹੀ ਆ ਵੀ ਭਾਈ ਚਲੋ ਵੀ ਲੰਬੀ, ਚਲੋ ਬਾਦਲ ਪਿੰਡ ਚੱਲਦੇ ਆ, ਚਲੋ ਵੀ ਹੁਣ ਮੋਤੀ ਮਹਿਲ ਚੱਲਦੇ ਆ, ਪਰ ਅੱਜ ਕੱਲ੍ਹ ਉਹ ਹਾਲਾਤ ਹੈ ਨਹੀਂਗੇ।
ਬਿਲਕੁਲ ਸਹੀ ਕਿਹਾ ਤੁਸੀਂ। ਖੈਰ, ਅੰਮ੍ਰਿਤਪਾਲ ਸਿੰਘ ਨੇ ਵੀ ਕਹਿੰਦੇ ਲੋਕ ਸਭਾ ਸਪੀਕਰ ਨੂੰ ਲਿਖੀ ਹੈ ਜੀ ਚਿੱਠੀ, ਇਸ ਚਿੱਠੀ ਦੇ ਵਿੱਚ ਕੀ ਲਿਖਿਆ ਹੈ?
ਦੇਖੋ ਜੀ, ਅੰਮ੍ਰਿਤਪਾਲ ਸਿੰਘ ਹੋਰਾਂ ਨੇ ਇਸ ਗੱਲ ਦੀ ਮੰਗ ਕੀਤੀ ਆ ਕਿ 22 ਜੁਲਾਈ ਤੋਂ ਜਿਹੜਾ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ, ਮੈਨੂੰ ਉਹਦੇ ਵਿੱਚ ਹਿੱਸਾ ਲੈਣ ਦੀ ਆਗਿਆ ਦਿੱਤੀ ਜਾਵੇ। ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ ਕਿ ਮੈਂ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ ਤੇ ਮੈਨੂੰ ਪਾਰਲੀਮੈਂਟ ਦੇ ਇਸ ਸੈਸ਼ਨ ਦੇ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ, ਜਿਹੜਾ ਕਿ 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ। 22 ਜੁਲਾਈ ਤੋਂ ਪਾਰਲੀਮੈਂਟ ਦਾ ਮੌਨਸੂਨ ਸੈਸ਼ਨ ਸ਼ੁਰੂ ਹੋਣਾ। ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੇ ਤੌਰ ਦੇ ਉੱਤੇ ਅੰਮ੍ਰਿਤਪਾਲ ਸਿੰਘ ਹਿੱਸਾ ਲੈਣ ਦੇ ਚਾਹਵਾਨ ਆ। ਉਹਨਾਂ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੂੰ ਚਿੱਠੀ ਲਿਖੀ ਆ ਕਿ ਨਿਯਮਾਂ ਦੇ ਮੁਤਾਬਕ ਵੀ ਮੈਂ ਹਿੱਸਾ ਲੈ ਸਕਦਾ ਤੇ ਮੈਨੂੰ ਹਿੱਸਾ ਲੈਣ ਦੇ ਲਈ ਤੇ ਮੈਂ ਹਿੱਸਾ ਲੈ ਸਕਾਂ, ਇਸ ਕਰਕੇ ਪ੍ਰਬੰਧ ਕੀਤੇ ਜਾਣ ਯੋਗ ਤੇ ਮੇਰੀ ਰਿਹਾਈ ਦਾ ਪ੍ਰਬੰਧ ਕਰਵਾਇਆ ਜਾਵੇ। ਦੇਖੋ, ਇਹ ਗੱਲ ਸੱਚੀ ਆ ਵੀ ਅੰਮ੍ਰਿਤਪਾਲ ਸਿੰਘ ਦਾ ਹੱਕ ਆ ਕਿ ਉਹ ਪਾਰਲੀਮੈਂਟ ਦੀ ਕਾਰਵਾਈ ਦੇ ਵਿੱਚ ਹਿੱਸਾ ਲਵੇ, ਕਿਉਂਕਿ ਉਹ ਖਡੂਰ ਸਾਹਿਬ ਤੋਂ ਲੋਕਾਂ ਦਾ ਚੁਣਿਆ ਨੁਮਾਇੰਦਾ। ਪਰ ਜਿਹੜੇ ਜਿਹੜੇ ਉਹਦੇ ਉੱਤੇ ਪਰਚੇ ਦਰਜ ਆ, ਜਿਸ ਤਰੀਕੇ ਨਾਲ ਉਹਦੀ NSA ਦੇ ਵਿੱਚ ਵਾਧਾ ਕੀਤਾ ਗਿਆ ਪਿੱਛੇ ਜਿਹੇ, ਜਿਸ ਤਰੀਕੇ ਨਾਲ 4 ਦਿਨ ਦੀ ਪੈਰੋਲ ਮਿਲਣ ਦੇ ਬਾਵਜੂਦ 12 ਘੰਟਿਆਂ ਬਾਅਦ ਪੁਲਿਸ ਉਹਨੂੰ ਸਹੁੰ ਚੁਕਵਾ ਕੇ ਡਿਬਰੂਗੜ੍ਹ ਫੇਰ ਲੈ ਗਈ, ਉਸ ਤੋਂ ਬਾਅਦ ਮੈਨੂੰ ਲੱਗਦਾ ਨਹੀਂ ਜੀ ਕਿ ਉਹ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹਿੱਸਾ ਲੈ ਸਕੂਗਾ, ਕਿਉਂਕਿ ਸਰਕਾਰ ਉਹਦੇ ਪ੍ਰਤੀ ਕੋਈ ਇੱਦਾਂ ਦਾ ਸੰਕੇਤ ਨਹੀਂ ਜਾਰੀ ਕਰ ਰਹੀ ਵੀ ਭਾਈ ਕੋਈ ਨਰਮੀ ਵਰਤੀ ਜਾਊਗੀ। ਪਰ ਹਾਂ, ਇਹ ਉਹਦਾ ਰਾਈਟ ਹੈ ਅੰਮ੍ਰਿਤਪਾਲ ਸਿੰਘ ਦਾ ਕਿ ਉਹ ਮੰਗ ਕਰੇ, ਤੇ ਉਹਨੇ ਮੰਗ ਕੀਤੀ ਆ ਕਿ ਮੈਂ ਭਾਈ ਮੌਨਸੂਨ ਸੈਸ਼ਨ ਦੇ ਵਿੱਚ ਹਿੱਸਾ ਲੈਣਾ ਚਾਹੁੰਦਾ ਜੀ।
ਜੀ ਟਹਿਣਾ ਸਾਹਿਬ, ਕਿਸਾਨਾਂ ਦੀ ਗੱਲ ਕਰਦੇ ਹਾਂ ਜੀ, ਕਿਸਾਨਾਂ ਨੇ ਅੱਜ ਫੈਸਲਾ ਲੈਣਾ ਹੈ ਕਿ ਉਹ ਦਿੱਲੀ ਵੱਲ ਕੂਚ ਕਰਨਗੇ ਕਿ ਨਹੀਂ?
ਬਿਲਕੁਲ ਜੀ ਬਿਲਕੁਲ, ਅੱਜ ਜਿਹੜੇ ਕਿਸਾਨ ਆ ਸ਼ੰਭੂ ਤੇ ਖਨੌਰੀ ਤੇ ਬੈਠੇ, ਉਹਨਾਂ ਦੇ ਵੱਲੋਂ ਫੈਸਲਾ ਕੀਤਾ ਜਾਣਾ ਵੀ ਆਪਾਂ ਦਿੱਲੀ ਜਾਣਾ ਕਿ ਨਹੀਂ, ਜਾਂ ਆਪਣੀ ਅਗਲੀ ਰਣਨੀਤੀ ਕਿਹੜੀ ਹੋਊਗੀ। ਆਪਾਂ ਜਾਣਦੇ ਹਾਂ ਵੀ ਪਿਛਲੇ ਦਿਨੀਂ ਪਹਿਲਾਂ ਹਾਈ ਕੋਰਟ ਨੇ ਇਹ ਗੱਲ ਕਹੀ ਵੀ ਹਰਿਆਣੇ ਦੀ ਸਰਕਾਰ ਇੱਥੋਂ ਬੈਰੀਕੇਡ ਚੱਕ ਲੇ। ਫਿਰ ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹੀ ਵੀ ਕਿਸੇ ਵੀ ਸੂਬੇ ਦੀ ਸਰਕਾਰ ਨੂੰ ਇਸ ਗੱਲ ਦਾ ਅਧਿਕਾਰ ਨਹੀਂ ਕਿ ਰਾਹ ਨੂੰ ਰੋਕ ਕੇ ਰੱਖਿਆ ਜਾਵੇ, ਨੈਸ਼ਨਲ ਹਾਈਵੇ ਨੂੰ ਰੋਕ ਕੇ ਰੱਖਿਆ ਜਾਵੇ। ਸੋ ਅੱਜ ਕਿਸਾਨਾਂ ਦੇ ਵੱਲੋਂ ਮਹੱਤਵਪੂਰਨ ਮੀਟਿੰਗ ਕੀਤੀ ਜਾਊਗੀ ਵੀ ਅਸੀਂ ਦਿੱਲੀ ਜਾਣਾ ਜਾਂ ਨਹੀਂ ਜਾਣਾ, ਜਾਣਾ ਤਾਂ ਕਦੋਂ ਜਾਣਾ। ਮੈਨੂੰ ਤਾਂ ਜ਼ਾਤੀ ਤੌਰ ਤੇ ਇਹ ਲੱਗਦਾ ਜੀ ਕਿ ਐਤਕੀ ਕਿਸਾਨ ਦਿੱਲੀ ਵੱਲ ਨਹੀਂ ਜਾਣਗੇ। ਸ਼ਾਇਦ ਉਹਨਾਂ ਦੇ ਵੱਲੋਂ ਇੱਕ ਵਫਦ ਦੇ ਰਾਹੀਂ ਮੰਗ ਪੱਤਰ ਜ਼ਰੂਰ ਦਿੱਤਾ ਜਾਊਗਾ ਵੱਖ-ਵੱਖ ਨੇਤਾਵਾਂ ਨੂੰ। ਸ਼ਾਇਦ ਉਹ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਮੰਗ ਪੱਤਰ ਦੇਣ, ਰਾਹੁਲ ਗਾਂਧੀ ਨੂੰ ਵੀ ਦੇਣ ਆਪਦੀਆਂ ਮੰਗਾਂ ਦੇ ਬਾਰੇ ਤੇ ਕੁਝ ਕੁ ਹੋਰ ਨੇਤਾਵਾਂ ਨੂੰ। ਪਰ ਮੈਨੂੰ ਇਹ ਨਹੀਂ ਲੱਗਦਾ ਵੀ ਭਾਈ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਦਿੱਲੀ ਦੇ ਵੱਲ ਜਾਣਗੇ। ਇਹ ਕੰਮ ਮੈਨੂੰ ਔਖਾ ਲੱਗਦਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਝੋਨਾ ਲੱਗਣ ਦਾ ਕੰਮ ਮੁਕੰਮਲ ਹੋ ਗਿਆ ਹੋਊਗਾ, ਕੋਈ ਅੰਕੜੇ ਸਾਹਮਣੇ ਆਏ ਨੇ ਵੀ ਕਿੰਨਾ ਕੁ ਰਕਬਾ ਆਇਆ ਝੋਨੇ ਹੇਠ?
ਦੇਖੋ ਜੀ, ਝੋਨੇ ਹੇਠ ਰਕਬਾ ਹਰ ਸਾਲ ਵੱਧਦਾ, ਝੋਨਾ ਕਈ ਥਾਵਾਂ ਦੇ ਉੱਤੇ ਹਾਲੇ ਵੀ ਲੱਗ ਰਿਹਾ। ਕਾਰਨ ਇਹ ਹੈ ਵੀ ਕਈ ਥਾਵਾਂ ਦੇ ਉੱਤੇ ਪਹਿਲਾਂ ਤੇ ਕਈ ਥਾਵਾਂ ਦੇ ਉੱਤੇ ਬਾਅਦ ਦੇ ਵਿੱਚ ਝੋਨਾ ਲਾਉਣ ਦੀ ਇਜਾਜ਼ਤ ਸੀ। ਪੂਰੇ Punjab ਦੇ ਵਿੱਚ ਹੁਣ ਇੱਕਦਮ ਝੋਨਾ ਨਹੀਂ ਲੱਗਦਾ। ਜਦੋਂ ਮੀਂਹ ਲਗਾਤਾਰ ਪੈਂਦਾ ਉਦੋਂ ਝੋਨਾ ਲਾਉਣ ਦੀ ਰਫ਼ਤਾਰ ਦੇ ਵਿੱਚ ਵਾਧਾ ਹੋ ਜਾਂਦਾ। ਸੋ ਝੋਨਾ ਅੱਜ ਵੀ ਲੱਗ ਰਿਹਾ। ਦੂਜੀ ਗੱਲ ਇਹ ਆ ਵੀ ਨਰਮੇ ਹੇਠੋਂ ਰਕਬਾ ਐਤਕੀ ਫੇਰ ਘਟ ਗਿਆ, ਕਿਉਂਕਿ ਆ ਮੈਂ ਕੱਲ੍ਹ ਹੀ ਖਬਰਾਂ ਪੜ੍ਹੀਆਂ ਵੀ ਸੁੰਡੀ ਦੀ ਮਾਰ ਦੇ ਕਰਕੇ ਨਰਮਾ ਦੀ ਫਸਲ ਆ ਜਿਹੜੀ ਨਰਮੇ ਦੀ, ਉਹ ਬਿਲਕੁਲ ਬਰਬਾਦ ਹੋਈ ਜਾਂਦੀ ਹੈ। ਤੇ ਇਸ ਕਰਕੇ ਕਿਸਾਨ ਆ ਜਿਹੜੇ ਉਹ ਹਰ ਸਾਲ ਨਰਮੇ ਹੇਠੋਂ, ਕਪਾਹ ਹੇਠੋਂ ਰਕਬਾ ਘਟਾ ਕੇ ਝੋਨੇ ਹੇਠ ਰਕਬਾ ਵਧਾ ਰਹੇ ਆ। ਤੇ ਜੇ ਸਰਕਾਰਾਂ ਇਹ ਚਾਹੁੰਦੀਆਂ ਕਿ ਭਾਈ ਝੋਨੇ ਨਰਮੇ ਦਾ ਵੀ ਰਕਬਾ ਬਰਕਰਾਰ ਰਵੇ ਤੇ ਝੋਨੇ ਦੀ ਥਾਂ ਦੇ ਕਣਕ ਦਾ ਜਿਹੜੇ ਨਰਮਾ ਤੇ ਕਪਾਹ ਦਾ ਰਕਬਾ ਬਰਕਰਾਰ ਰਵੇ ਤੇ ਝੋਨੇ ਹੇਠੋਂ ਰਕਬਾ ਨਿਕਲੇ, ਤੇ ਪਰ ਇਹ ਮੈਨੂੰ ਲੱਗਦਾ ਨਹੀਂ ਵੀ ਇਵੇਂ ਹੋਊਗਾ, ਕਿਉਂਕਿ ਕਿਸਾਨ ਨੂੰ ਜਿਹੜੀ ਥਾਂ ਦੇ ਉੱਤੇ ਬਚਤ ਦਿਸੀ ਉਹਨੇ ਉਧਰਲੇ ਪਾਸੇ ਨੂੰ ਤੁਰ ਪੈਣਾ। ਪਿਛਲੇ ਲੰਮੇ ਸਮੇਂ ਤੋਂ, ਇੱਕ ਦਹਾਕੇ ਤੋਂ ਅਸੀਂ ਗੁਲਾਬੀ ਸੁੰਡੀ ਤੇ ਚਿੱਟੀ ਮੱਖੀ ਵਾਲਾ ਮਸਲਾ ਹੱਲ ਹੁੰਦਾ ਨਹੀਂ ਦੇਖਿਆ। ਲਗਾਤਾਰ ਬੀ ਮਾੜੇ ਆਉਂਦੇ ਆ, ਲਗਾਤਾਰ ਖਾਦਾਂ ਸਪਰੇਆਂ ਮਾੜੀਆਂ ਆਉਂਦੀਆਂ, ਜਿਹਦੇ ਕਰਕੇ ਕਿਸਾਨ ਨੇ ਗੱਲ ਕਹਿੰਦਾ ਵੀ ਚਲੋ ਭਾਵੇਂ ਔਖੇ ਸੌਖੇ ਝੋਨਾ ਹੀ ਲਾ ਲੈਂਦੇ ਆ। ਸੋ ਜੇ ਅਸੀਂ Punjab ਦਾ ਪਾਣੀ ਬਚਾਉਣਾ, ਜੇਕਰ ਫਸਲੀ ਵਿਭਿੰਨਤਾ ਦੀ ਗੱਲ ਕਰਨੀ ਆ, ਤਾਂ ਸਰਕਾਰਾਂ ਨੂੰ ਇਸ ਮਸਲੇ ਦੇ ਉੱਤੇ ਗੌਰ ਕਰਨੀ ਪਊਗੀ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਔਰ ਇਸ ਵਾਰ ਵੀ ਕਹਿੰਦੇ ਗੁਲਾਬੀ ਸੁੰਡੀ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ ਜੀ।
ਹਾਂ ਬਿਲਕੁਲ ਜੀ, ਮੈਂ ਦੱਸਿਆ ਜੀ ਕਿ ਗੁਲਾਬੀ ਸੁੰਡੀ ਦੇ ਕਰਕੇ ਕਿਸਾਨੀ ਹੈ ਜਿਹੜੀ ਉਹ ਝੰਬੀ ਪਈ ਆ। ਹਾਲੇ ਤੱਕ ਪਿਛਲੇ ਲੰਮੇ ਸਮੇਂ ਤੋਂ ਗੁਲਾਬੀ ਸੁੰਡੀ ਵਾਲਾ ਮਸਲਾ ਹੀ ਨਹੀਂ ਹੱਲ ਹੋਇਆ। ਸਰਕਾਰਾਂ ਕਹਿੰਦੀਆਂ ਅਸੀਂ ਆਹ ਕਰ ਰਹੇ ਹਾਂ, ਖੇਤੀਬਾੜੀ ਮਹਿਕਮਾ ਕਹਿੰਦਾ ਉਹ ਕਰ ਰਹੇ ਹਾਂ, ਫਿਰ ਖਬਰਾਂ ਆਉਂਦੀਆਂ ਜੀ ਕਿ ਜਿਹੜੀਆਂ ਕੀਟਨਾਸ਼ਕਾਂ ਦੀਆਂ ਦੁਕਾਨਾਂ ਤੇ ਉਹਨਾਂ ਤੇ ਛਾਪੇ ਮਾਰੇ ਗਏ ਹਨ, ਹੁਣ ਐਦਾਂ ਹੋ ਜਾਊਗਾ, ਹੁਣ ਉੱਦਾਂ ਹੋ ਜਾਊਗਾ, ਪਰ ਇੱਦਾਂ ਦਾ ਕੁਝ ਹਾਲੇ ਤੱਕ ਕੁਝ ਵੀ ਨਜ਼ਰ ਨਹੀਂ ਆਉਂਦਾ ਜੀ।
ਜੀ ਟਹਿਣਾ ਸਾਹਿਬ, ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ, ਕਿਵੇਂ ਹੈ ਮਨੋਰੰਜਨ ਜਗਤ, ਕਿਹੜੀਆਂ ਨਵੀਆਂ ਫਿਲਮਾਂ ਆ ਰਹੀਆਂ ਨੇ?
ਦੇਖੋ ਜੀ, ਇੱਕ ਫਿਲਮ ਆਈ ਹੋਈ ਆ ਉੱਚਾ ਦਰ ਬਾਬੇ ਨਾਨਕ ਦਾ, ਇਸ ਫਿਲਮ ਨੂੰ ਠੀਕ ਠੀਕ ਹੁੰਗਾਰਾ ਮਿਲਿਆ। ਫਿਰ ਉਸ ਤੋਂ ਬਾਅਦ ਇੱਕ ਬੀਬੀ ਰਜਨੀ ਫਿਲਮ ਆਉਣੀ ਹੈ, ਫਿਰ ਹੋਰ ਕਈ Punjabi ਫਿਲਮਾਂ ਜਿਹੜੀਆਂ ਆ ਰਹੀਆਂ ਤੇ ਜਾ ਰਹੀਆਂ। ਪਰ ਗੱਲ ਇਹ ਵੀ ਜਿਹੜੀਆਂ ਚੰਗੀਆਂ Punjabi ਫਿਲਮਾਂ ਉਹ ਪ੍ਰਚਾਰ ਦੇ ਪੱਖ ਤੋਂ ਮਾਰ ਖਾ ਜਾਂਦੀਆਂ, ਜਿਹੜੀਆਂ ਫਿਲਮਾਂ ਦੇ ਵਿੱਚ ਹੁੰਦਾ ਕੱਖ ਨਹੀਂ, ਬਕਵਾਸ ਹੁੰਦੀਆਂ, ਉਹ ਫਿਲਮਾਂ ਜਿਹੜੀਆਂ ਚਰਚਾ ਦੇ ਵਿੱਚ ਰਹਿ ਜਾਂਦੀਆਂ, ਕਿਉਂਕਿ ਉਹ ਫਿਲਮਾਂ ਜਿਹੜੀਆਂ ਉਹ ਪ੍ਰਚਾਰ ਦੇ ਕਰਕੇ ਤੇ ਲੋਕਾਂ ਦੇ ਕੱਲੇ ਕੱਲੇ ਬੰਦੇ ਦੇ ਕੰਨ ਤੱਕ ਆਪਣੀ ਆਵਾਜ਼ ਪਹੁੰਚਾ ਲੈਂਦੀਆਂ। ਪਰ ਗੱਲ ਇਹ ਜੀ ਕਿ ਕੁੱਲ ਮਿਲਾ ਕੇ ਵੀ ਚੰਗੀਆਂ ਫਿਲਮਾਂ ਬਣਾਉਣੀਆਂ ਸਮੇਂ ਦੀ ਲੋੜ ਆ ਤੇ ਚੰਗੀਆਂ ਫਿਲਮਾਂ ਦਾ ਚੱਲਣਾ ਵੀ ਸਮੇਂ ਦੀ ਬਹੁਤ ਵੱਡੀ ਲੋੜ ਆ, ਤੇ ਚੰਗੀਆਂ ਫਿਲਮਾਂ ਦਾ ਨਾ ਚੱਲਣਾ ਇਹ ਸਾਡੇ Punjabi ਸਿਨੇਮੇ ਵਾਸਤੇ ਇੱਕ ਘਾਟ ਵਾਲੀ ਗੱਲ ਹੈਗੀ ਆ। ਸੋ ਹਾਸੇ ਵਾਲੀਆਂ ਫਿਲਮਾਂ, ਜਿਹੜਾ ਫੂਹੜ ਕਿਸਮ ਦਾ ਹਾਸਾ ਹੁੰਦਾ, ਬਕਵਾਸਬਾਜ਼ੀ ਜੀ ਕਰੀ ਜਾਂਦੇ ਜਿਹਦੇ ਵਿੱਚ ਕਲਾਕਾਰ, ਉਹ ਫਿਲਮਾਂ ਵੱਧ ਚੱਲਦੀਆਂ। ਇੱਥੋਂ ਪਤਾ ਲੱਗਦਾ ਜੀ Punjabi ਫਿਲਮਾਂ ਦੇ ਉੱਤੇ ਮਿਹਨਤ ਬਹੁਤ ਘੱਟ ਹੁੰਦੀ ਆ ਤੇ Punjabi ਸਿਨੇਮੇ ਦੇ ਦਰਸ਼ਕ ਆ ਜਿਹੜੇ ਉਹਨਾਂ ਦਾ ਭਰੋਸਾ ਤਿੜਕਿਆ ਹੋਇਆ ਜੀ।
ਜੀ ਬਿਲਕੁਲ। ਤੇ ਮੌਸਮ ਕਿਵੇਂ ਹੈ ਸਰ?
Punjab ਦਾ ਮੌਸਮ ਆ ਜਿਹੜਾ ਜੀ ਉਹ ਠੀਕ ਆ। Punjab ਦੇ ਵਿੱਚ ਗਰਮੀ ਲਗਾਤਾਰ ਜਾਰੀ ਆ ਤੇ ਪਿਛਲੇ ਕੁਝ ਦਿਨਾਂ ਤੋਂ Punjab ਦੇ ਵਿੱਚ ਮੀਂਹ ਨਹੀਂ ਪਿਆ। ਉਹਦਾ ਮੌਨਸੂਨ ਪੌਣਾਂ Punjab ਦੇ ਵਿੱਚ ਆਈਆਂ ਹੋਈਆਂ, ਪਰ ਮੌਸਮ ਵਿਭਾਗ ਨੇ ਇਹ ਗੱਲ ਕਹੀ ਹੈ ਵੀ 17 ਤਰੀਕ ਤੋਂ, ਯਾਨੀ ਕਿ 17 ਤਰੀਕ ਨੂੰ ਕੱਲ੍ਹ ਨੂੰ ਤੇ Punjab ਦੇ ਵਿੱਚ ਮੀਂਹ ਕਣੀ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।